ਲਓ ਜੀ, ਸਵਾਗਤ ਆ ਤੁਹਾਡਾ ਇੱਕ ਅਗਲੇ ਬਲੌਗ 'ਚ। ਤੇ ਟਾਈਮ ਹੋਇਆ ਸਾਢੇ ਬਾਰਾਂ ਦਾ। ਆਪਾਂ ਆ ਗਏ ਜਿੰਮ। ਜੋਰਾ ਵੀ ਸੰਨਿਆਸ ਲੈ ਗਿਆ, ਕਿਹੜਾ ਨਵਾਂ ਲੱਗਿਆ ਸੀ ਗੁਰਜੰਟ ਸਿੰਘ ਔਜਲਾ ਭਗੌਰ ਵਾਲਾ, ਉਹ ਵੀ ਸੰਨਿਆਸ ਲੈ ਗਿਆ। ਤਿੰਨ ਦਿਨ ਹੋ ਗਏ ਪਤੰਦਰ ਨੇ, ਉਹ ਵੀ ਫੋਨ ਸਵੇਰੇ ਸਵਿਚ ਆਫ ਹੀ ਰੱਖਦਾ। ਤੇ ਆਪਾਂ ਤੁਹਾਨੂੰ ਪਤਾ ਹੀ ਆ, ਆਉਣਾ ਆਪਣਾ ਜਿੰਮ ਬਿਨਾਂ ਸਰਦਾ ਨਹੀਂ। ਹੁਣ ਜੇ ਲੱਗਿਆ ਰੂਟੀਨ 'ਚ ਜ਼ਰੂਰ ਲਾਵਾਂਗੇ। ਔਰ ਟਰੈਡਮਿਲ ਲਾ ਕੇ ਪੰਜ ਮਿੰਟ, ਉਸ ਤੋਂ ਬਾਅਦ ਆਪਾਂ ਐਕਸਰਸਾਈਜ਼ ਕਰਤੀ ਸ਼ੁਰੂ। ਚੱਕ ਲਿਆ ਡੰਬਲ ਪੰਜ ਪੰਜ ਕਿਲੋ ਦੇ ਤੇ ਰੈਪੂਟੇਸ਼ਨ ਲਾਉਣੇ ਨੇ ਇਹਦੇ ਆਪਾਂ ਨੇ ਪੰਜਾਹ। ਤੇ ਇਹ ਜੱਸੀ ਕੋਚ ਨੇ ਦੱਸੀ ਸੀਗੀ ਭਾਂਬਰੀ ਵਾਲੇ ਨੇ, ਮੁੜ ਕੇ ਕੋਚ ਕੋਲ ਜਾਏ ਨਹੀਂ ਹੋਇਆ, ਜਾਣਾ ਸੀਗਾ, ਹਜੇ ਸੈੱਟ ਹੀ ਨਹੀਂ ਬੈਠ ਰਿਹਾ, ਟਾਈਮ ਟੇਬਲ ਨਹੀਂ ਮੇਰਾ ਸੈੱਟ ਪੈਂਦਾ। ਮੈਂ ਹਜੇ ਗਰਾਊਂਡ ਜਾਣ ਲੱਗਣਾ ਏਰੀਆ 'ਚ, ਇੱਕ ਕੰਪੀਟੀਸ਼ਨ ਖੇਡਣ ਦੀ ਸਲਾਹ ਜੀ ਬਣਦੀ ਆ, ਪਰ ਹਜੇ ਸਿਸਟਮ ਨਹੀਂ ਸੈੱਟ ਆ ਰਿਹਾ, ਪਤਾ ਨਹੀਂ ਕਿਉਂ। ਇਹਨਾਂ ਨੇ ਇੱਕ ਤਾਂ ਦੋਨਾਂ ਨੇ ਦੁਖੀ ਕਰਿਆ ਪਿਆ, ਇੱਕ ਦੁਪਹਿਰ ਨਹੀਂ ਜਿੰਮ ਲਾਉਣ ਦੇ ਟਾਈਮ, ਇੱਕ ਨੇ ਕਿਹਾ ਸਵੇਰੇ। ਹੁਣ ਮੈਨੂੰ ਲੱਗਦਾ ਮੈਨੂੰ ਦੋਨਾਂ ਨੂੰ ਛੱਡ ਕੇ ਇੱਕ ਰਾਤ ਦਾ ਟਾਈਮ ਰੱਖਣਾ ਪੈਣਾ ਵੀ ਮੈਂ ਛੇ ਕੁ ਵਜੇ ਵਿਹਲਾ ਹੋ ਜਾਂਦਾ, ਸਾਢੇ ਛੇ ਕੁ ਵਜੇ, ਵੀ ਮੈਂ ਸੱਤ ਜਾਂ ਅੱਠ ਵਜੇ ਮੈਂ ਜਿੰਮ ਜਾਇਆ ਕਰਾਂ ਰਾਤ ਨੂੰ ਨੌ ਸਾਢੇ ਨੌ ਵਜੇ ਤੱਕ, ਅਤੇ ਸਵੇਰੇ ਮੈਂ ਚਲੇ ਜਾਇਆ ਕਰਾਂ ਗਰਾਊਂਡ 'ਚ। ਫਿਲਹਾਲ ਸੋਚਦਾ ਕੁਛ ਬਣ ਨਹੀਂ ਰਿਹਾ, ਸਿਸਟਮ ਸੈੱਟ ਨਹੀਂ ਆ ਰਿਹਾ ਮੇਰਾ। ਅਤੇ ਇਹਦੇ ਮੈਂ ਲਾਏ ਨੇ ਪੰਜਾਹ ਰੈਪੂਟੇਸ਼ਨ। ਉਸ ਤੋਂ ਬਾਅਦ ਡੰਬਲ ਸਾਢੇ ਸੱਤ ਵਾਲਾ, ਫਿਰ ਦਸ ਵਾਲਾ, ਫਿਰ ਸਾਢੇ ਬਾਰਾਂ ਵਾਲਾ, ਇੱਦਾਂ ਇੱਦਾਂ ਕਰਕੇ ਮੈਂ weight up ਕਰੀ ਗਿਆ ਅਤੇ ਰੈਪੂਟੇਸ਼ਨ ਘੱਟ ਕਰਦਾ ਗਿਆ। ਅਤੇ ਸ਼ੋਲਡਰ ਦੀ ਐਕਸਰਸਾਈਜ਼ ਬਹੁਤ ਵਧੀਆ ਲੱਗੀ ਅੱਜ। ਇੱਕ ਤਾਂ ਇਕੱਲੇ ਬੰਦੇ ਦਾ ਫਰਕ ਪੈਂਦਾ, ਅਤੇ ਇਕੱਲੇ ਲਾਉਣ ਦਾ ਇਹੀ ਆ ਵੀ ਆਪਾਂ ਆਪਣੇ ਹਿਸਾਬ ਨਾਲ ਰੈਸਟ ਲੈ ਲੈਂਦੇ ਹਾਂ ਅਤੇ ਆਪਣੇ ਹਿਸਾਬ ਨਾਲ ਆਪਾਂ ਰੁਕ ਜਾਂਦੇ ਹਾਂ, ਬੈਠ ਜਾਂਦੇ ਹਾਂ। ਇਹ ਨਹੀਂ ਗਾ ਦੋ ਜਣਿਆਂ ਦੇ ਵਿੱਚ ਕਈ ਵਾਰ ਰੈਸਟ ਵੱਧ ਘੱਟ ਹੋ ਜਾਂਦੀ ਆ। ਹੁਣ ਇੱਥੇ ਜਦ ਮੈਨੂੰ ਠੀਕ ਲੱਗਦਾ ਵੀ ਰਿਲੈਕਸ ਹੋ ਗਿਆ, ਆਪਾਂ ਆਪਣਾ ਦੂਜਾ ਸੈੱਟ ਲਾ ਲਈਦਾ। ਅਤੇ ਹੁਣ ਇੱਥੇ ਡੰਬਲ ਚੱਕ ਲਿਆ ਆਪਾਂ ਨੇ ਸਾਢੇ ਸੱਤ ਵਾਲਾ, ਅਤੇ ਇਹਦੇ ਰੈਪੂਟੇਸ਼ਨ ਲਾਏ ਨੇ ਚਾਲੀ। ਅਤੇ ਉਸ ਤੋਂ ਬਾਅਦ ਚੱਕਿਆ ਦਸ ਵਾਲਾ, ਉਹਦੇ ਲਾਏ ਆ ਵੀਹ, ਫਿਰ ਨਾਲ ਡਰੋਪ ਸੈੱਟ। ਫਿਰ ਸਾਢੇ ਬਾਰਾਂ ਵਾਲਾ, ਉਹਦੇ ਲਾਏ ਆ ਦਸ, ਨਾਲ ਪੰਜ ਪੰਜ ਦੇ ਡਰੋਪ ਸੈੱਟ, ਦਸ ਅਤੇ ਸਾਢੇ ਸੱਤ ਵਾਲੇ ਦੇ, ਉਸ ਤੋਂ ਬਾਅਦ ਪੰਜ ਅਤੇ ਦਸ। ਅਤੇ ਬਸ ਹੋ ਜਾਂਦੀ ਹੈ, ਸ਼ੋਲਡਰ ਜਵਾਬ ਦੇ ਜਾਂਦਾ, ਨਹੀਂ ਚੱਕ ਹੁੰਦਾ ਡੰਬਲ। ਕਹਿਣਾ ਸੌਖਾ ਵੀ ਪੰਜਾਹ ਲਾਉਣੇ ਆ, ਚਾਲੀ ਲਾਉਣੇ ਆ, ਬੇਸ਼ੱਕ weight heavy ਨਹੀਂ ਗਾ, ਪਰ ਲਾਉਣੇ ਬਹੁਤ ਔਖੇ ਹੁੰਦੇ ਆ। ਇੱਕੋ ਸੈੱਟ ਵਾਰ ਵਾਰ ਰਿਪੀਟ ਕਰਨਾ ਔਖਾ ਹੁੰਦਾ। ਦੇਖਣ ਨੂੰ ਚੀਜ਼ਾਂ ਈਜ਼ੀ ਲੱਗਦੀਆਂ ਹੁੰਦੀਆਂ ਨੇ, ਪਰ ਜ਼ੋਰ ਬਹੁਤ ਲੱਗਦਾ। ਬਾਂਹ ਸ਼ੋਲਡਰ ਤਾਂ ਵੈਸੇ ਵੀ ਤੁਹਾਡਾ ਹਰ ਇੱਕ ਚੀਜ਼ ਦੇ ਵਿੱਚ ਇਨਵੋਲਵ ਹੁੰਦਾ, ਇਹਨੂੰ ਆਪਾਂ ਜ਼ਿਆਦਾ ਟ੍ਰੇਨ ਨਹੀਂ ਕਰਦੇ ਹੈਗੇ। ਅਤੇ ਜਿੱਦਣ ਟ੍ਰੇਨਿੰਗ ਦਾ ਟਾਈਮ ਹੁੰਦਾ, ਉੱਦਣ ਆਪਾਂ ਵੈਸੇ ਹੀ ਲਾ ਲਾ ਥਕਾ ਦਿੰਦੇ ਹਾਂ, ਤਾਂ ਕਰਕੇ ਹੁਣ ਬਾਹਲਾ ਹੈਵੀ ਨਹੀਂ ਲੱਗਦਾ। ਰੈਪੂਟੇਸ਼ਨ ਜ਼ਿਆਦਾ ਕੱਢੀ ਦਾ, ਆਪਾਂ ਜਸਟ ਸ਼ੇਪ ਲੈ ਕੇ ਆਉਣੀ ਆ, ਆਪਾਂ ਕਿਹੜਾ ਕੋਈ ਬਾਡੀ ਬਿਲਡਿੰਗ ਕਰਨੀ ਹੈ ਜਾਂ ਕੁਛ ਹੋਰ ਵੀ ਬਹੁਤ ਵੱਡਾ ਸਾਈਜ਼ ਕਰਨਾ, ਬਸ ਇੱਕ ਫਿੱਟ ਜਿਹਾ ਰਹਿਣ ਵਾਸਤੇ ਕਰਿਆ। ਹੁਣ ਇੱਥੇ ਡੰਬਲ ਆ ਗਿਆ ਦਸ ਕਿਲੋ ਦਾ, ਅਤੇ ਇਹਦੇ ਮੈਂ ਵੀਹ ਰੈਪੂਟੇਸ਼ਨ ਲਾਏ ਆ। ਅਤੇ ਉਸ ਤੋਂ ਬਾਅਦ ਫਿਰ ਇਹਦੇ ਡਰੋਪ ਸੈੱਟ ਲਾਤੇ ਸੀਗੇ। ਇਹ ਤੋਂ ਬਾਅਦ ਸਾਢੇ ਸੱਤ ਵਾਲਾ ਚੱਕ ਲਿਆ, ਉਹਦੇ ਪੰਜ ਲਾ ਕੇ ਦਸ ਲਾਤੇ ਤੀ ਮੈਂ ਪੰਜ ਕਿਲੋ ਵਾਲੇ ਦੇ।
ਐਕਸਰਸਾਈਜ਼ ਵਧੀਆ, ਸਭ ਤੋਂ ਸੋਹਣੀ ਐਕਸਰਸਾਈਜ਼ ਇਹ। ਅਤੇ ਬਾਕੀਆਂ ਦੇ ਵਿੱਚ ਇੰਜਰੀ ਹੋਣ ਦੇ ਜ਼ਿਆਦਾ ਚਾਂਸ ਹੁੰਦੇ ਨੇ, ਇਹਦੇ ਵਿੱਚ ਇੰਨਾ ਕੋਈ ਉਹ ਨਹੀਂ, ਇੰਜਰੀ ਦੀ ਕੋਈ ਟੈਨਸ਼ਨ ਨਹੀਂ ਤੁਹਾਨੂੰ, ਆਰਾਮ ਨਾਲ ਤੁਸੀਂ ਲਾ ਸਕਦੇ ਹੋ। ਹੈਵੀ weight ਮੇਰੇ ਹਿਸਾਬ ਨਾਲ ਲਾਉਣ ਦੀ ਇਹਦੇ ਵਿੱਚ ਕੋਈ ਲੋੜ ਹੈ ਨਹੀਂ ਗੀ। ਲਾਈਟ weight ਨਾਲ ਤੁਹਾਡੇ ਸ਼ੋਲਡਰ ਬਹੁਤ ਸੋਹਣੇ ਪੰਪ ਹੁੰਦੇ ਆ ਅਤੇ ਫਿੱਟ ਉਹ ਕਾਫੀ ਹੋ ਗਿਆ ਅੱਗੇ ਨਾਲੋਂ। ਆਹ ਹਲਕਾ ਫੁਲਕਾ ਜਿਹਾ ਢਿੱਡ ਰਹਿ ਗਿਆ। ਅਤੇ ਐਬਸ ਵੀ ਅੱਜ ਮੈਂ ਸ਼ੁਰੂ ਕਰੇ ਨੇ, ਪੰਜਾਹ ਲਾਏ ਆ ਅਤੇ ਇੱਕ ਪਲੈਂਕ ਲਾਈ ਆ, ਚਾਲੀ ਸੈਕਿੰਡ ਦੀ ਲੱਗੀ ਆ ਅਤੇ ਔਖਾ ਪਹਿਲਾਂ ਪਹਿਲਾਂ। ਬਸ ਮੈਨੂੰ ਇਹ ਆ ਵੀ ਐਬਸ ਤਾਂ ਮੈਂ ਲਾ ਲਿਆ ਕਰੂੰ ਰੂਟੀਨ ਦੇ ਵਿੱਚ, ਕਰੈਂਪ ਨਾ ਆਉਣ, ਕਿਉਂਕਿ ਲਾਸਟ ਈਅਰ ਮੈਂ ਸ਼ੁਰੂ ਕਰੇ ਸੀ ਐਬਸ ਲਾਉਣੇ ਅਤੇ ਕਰੈਂਪ ਬਹੁਤ ਤੰਗ ਕਰਦੇ ਸੀ। ਅਤੇ ਹੁਣ ਕਈ ਕਹਿੰਦੇ ਨੇ ਪਾਣੀ ਘੱਟ ਪੀਂਦਾ ਨੂੰ, ਕੋਈ ਕਹਿੰਦੇ ਤੇਰੇ 'ਚ ਨੂਨ ਬੰਦ ਨੂਨ ਬੰਦ ਕਰਦਾ। ਹੁਣ ਮੈਂ ਇਸ ਵਾਰ ਪਾਣੀ ਵੀ ਮੈਂ ਬਹੁਤ ਪੀਂਦਾ, ਲੈਮਨ ਵਾਟਰ ਵੀ ਮੈਂ ਦਿਨ 'ਚ ਦੋ ਵਾਰ ਪੀ ਲੈਂਦਾ ਅਤੇ ਨੂਨ ਵੀ ਮੈਂ ਤਕਰੀਬਨ ਦੋ ਵਾਰ ਜੇ ਆਮਲੇਟ ਖਾਂਦਾ ਤਾਂ ਉਹਦੇ ਵਿੱਚ ਵੀ, ਇੱਕ ਵਾਰ ਲੱਸੀ ਵਿੱਚ ਵੀ। ਮੈਂ ਨੂਨ ਵੀ ਐਤਕੀ ਵਧੀਆ ਕਰਿਆ ਵੀ ਨੂਨ ਵੀ ਖਾ ਰਿਹਾ। ਹਰ ਇੱਕ ਚੀਜ਼ ਪਰਫੈਕਟ ਚੱਲ ਰਹੀ ਹੈ। ਬਸ ਥੋੜ੍ਹੇ ਦਿਨਾਂ ਤੱਕ ਥੋੜ੍ਹਾ ਮੌਸਮ ਹੋਣ ਲੱਗ ਜਾਵੇ ਚੇਂਜ ਅਤੇ ਬਾਕੀ ਬਦਾਮ ਬਦੂਮ ਹੋ ਗਏ ਨਾ, ਸੀਡਸ ਹੋ ਗਏ, ਬਾਕੀ ਸਾਰੀ ਚੀਜ਼ਾਂ ਇਹਨਾਂ ਦਾ ਵੀ ਇੱਕ ਮਿਕਸਚਰ ਜਿਹਾ ਤਿਆਰ ਕਰਕੇ ਇੱਕ ਪਿੰਨੀਆਂ ਜਿਹੀਆਂ ਵੱਟਦੇ ਹਾਂ। ਉਹ 'ਚ ਵੀ ਤੁਹਾਨੂੰ ਦੱਸੂਗਾ ਕੀ ਕੀ ਸਮਾਨ ਪੈਂਦਾ ਅਤੇ ਛੱਡਣਾ ਕੁਛ ਨਹੀਂ ਆਪਾਂ ਨੇ। ਉਹ ਤੋਂ ਬਾਅਦ ਹੋਰ ਥੋੜ੍ਹਾ ਮੌਸਮ ਸਹੀ ਹੋਊਗਾ, ਫਿਰ ਆਪਾਂ ਬੱਕਰਾ ਸ਼ੁਰੂ ਕਰ ਲੈਣਾ। ਫਿਲਹਾਲ ਸਪਲੀਮੈਂਟ ਕਰਨ ਦੀ ਸਲਾਹ ਹੈ ਨਹੀਂ ਗੀ। ਜੇ ਬਹੁਤ ਮਜਬੂਰੀ ਹੋਈ ਜਾਂ ਕੰਪੀਟੀਸ਼ਨ ਖੇਡਣਾ ਹੋਇਆ ਤਾਂ ਉਦੋਂ ਕਰਾਂਗੇ, ਜੇ ਕਰਿਆ ਤਾਂ ਤੁਹਾਨੂੰ ਦੱਸੂਗਾ ਜ਼ਰੂਰ, ਕਿਉਂਕਿ ਮੈਂ ਬਾਕੀ ਲੋਕਾਂ ਵਾਂਗ ਉਹ ਚੀਜ਼ ਨਹੀਂ ਕਰਨੀ ਹੈਗੀ ਵੀ ਮੈਂ ਇੱਥੇ ਸਾਰਾ ਕੁਝ ਯੂਜ਼ ਕਰਕੇ ਤੁਹਾਨੂੰ ਕਹੀ ਜਾਣਾ ਮੈਂ ਨੈਚੁਰਲ ਬਾਡੀ ਤਿਆਰ ਕੀਤੀ ਆ। ਐਦਾਂ ਦਾ ਕੋਈ ਸਿਸਟਮ ਨਹੀਂ ਗਾ, ਆਪਾਂ ਨੂੰ ਕੋਈ ਉਹ ਨਹੀਂ, ਅਵਾਰਡ ਨਹੀਂ ਦੇਣਾ ਕਿਸੇ ਨੇ ਵੀ ਜੇ ਮੈਂ ਨੈਚੁਰਲ ਤਿਆਰ ਕੀਤੀ ਆ ਤਾਂ ਕਿ ਮੇਰੇ ਮੈਡਲ ਪੈਣਗੇ ਗਲ 'ਚ, ਇੱਦਾਂ ਕੁਛ ਨਹੀਂ। ਜੇ ਸਪਲੀਮੈਂਟ ਯੂਜ਼ ਕਰਾਂਗੇ, ਇੰਜੈਕਸ਼ਨ ਯੂਜ਼ ਕਰਾਂਗੇ, ਟੈਬਲੇਟ ਯੂਜ਼ ਕਰਾਂਗੇ, ਪ੍ਰੋਟੀਨ ਯੂਜ਼ ਕਰਾਂਗੇ, ਤਾਂ ਹਰ ਇੱਕ ਚੀਜ਼ ਮੈਂ ਦੱਸੂਗਾ ਤੁਹਾਨੂੰ ਵੀ ਆਹ ਚੀਜ਼ ਮੈਂ ਅੱਜ ਵਰਤੀ ਆ। ਮੈਨੂੰ ਇਹਦੇ ਵਿੱਚ ਦੱਸਣ 'ਚ ਕੋਈ ਲਾ ਲਓ ਜੀ, ਦੱਸਣ ਦੇ ਵਿੱਚ ਕੋਈ ਸ਼ਰਮ ਨਹੀਂ ਆਉਂਦੀ ਹੈਗੀ ਜਾਂ ਕੋਈ ਉਹ ਨਹੀਂ ਕੋਈ, ਜਾਂ ਮੈਨੂੰ ਕਿਸੇ ਨੇ ਪੈਸੇ ਨਹੀਂ ਦੇ ਕੇ ਜਾਣੇ, ਮੈਂ ਆਪਣੇ ਘਰੋਂ ਸਾਰਾ ਕੁਛ ਲੈ ਕੇ ਆਪ ਕਰਨਾ ਅਤੇ ਕੋਈ ਫਾਲਤੂ ਦੀਆਂ ਫੜਾਂ ਮਾਰਨ ਦਾ ਕੋਈ ਫਾਇਦਾ ਨਹੀਂ ਗਾ। ਫਿਲਹਾਲ ਮੈਂ ਤੁਹਾਨੂੰ ਦੱਸਿਆ ਹੋਇਆ ਵੀ ਕੁਛ ਨਹੀਂ ਯੂਜ਼ ਕਰਦਾ, ਨਾ ਕੋਈ ਪ੍ਰੋਟੀਨ ਆ, ਨਾ ਕੁਛ ਹੋਰ। ਅੰਡੇ ਚੱਲਦੇ ਆ ਅਤੇ ਚਿਕਨ ਅਤੇ ਬਰਾਊਨ ਬ੍ਰੈਡ ਨੇ, ਦਹੀਂ ਆ, ਚੌਲ ਨੇ ਅਤੇ ਇੱਕ ਲੈਮਨ ਵਾਟਰ। ਆਹ ਛੇ ਚੀਜ਼ਾਂ ਦੇ ਨਾਲ ਆਪਾਂ ਆਪਣਾ ਪੂਰਾ ਦਿਨ ਕੱਢਦੇ ਹਾਂ। ਬਸ ਐਂ ਕੋਈ ਇੱਕ ਚੀਜ਼ ਕਰ ਲਈ, ਇੱਕ ਵਾਰ ਖਾ ਲਈ, ਕੋਈ ਦੋ ਵਾਰ ਖਾ ਲਈ। ਚਿਕਨ ਮੈਂ ਤਿੰਨ ਜਾਂ ਚਾਰ ਵਾਰ ਖਾ ਲੈਂਦਾ। ਅੱਧਾ ਕਿੱਲੋ ਚਿਕਨ ਇੱਕ ਦਿਨ ਦਾ, ਕਿੱਲੋ ਲਿਆਉਣਾ ਹੁੰਦਾ, ਇੱਕ ਦਿਨ ਲੰਘ ਜਾਂਦਾ, ਦੂਸਰੇ ਦਿਨ ਆਪਾਂ ਫੇਰ ਲਿਆਈਦਾ, ਦੋ ਦਿਨ 'ਚ ਕਿੱਲੋ ਖਤਮ ਹੋ ਜਾਂਦਾ। ਬਸ ਆਹੀ ਕੁਛ ਰੂਟੀਨ 'ਤੇ ਚੱਲਦਾ ਆ ਰਿਹਾ ਅਤੇ ਇਹੀ ਚੱਲੂਗਾ ਫਿਲਹਾਲ, ਜਦ ਤੱਕ ਕੋਈ ਸਿਸਟਮ ਹੋਰ ਨਵਾਂ ਐਡ ਨਹੀਂ ਕਰਦੇ ਵਿੱਚ। ਮੌਸਮ ਥੋੜ੍ਹਾ ਬਦਲੂਗਾ, ਫਿਰ ਉਸ ਤੋਂ ਬਾਅਦ ਅੱਗੇ ਦੇਖਦੇ ਹਾਂ ਕੀ ਖਾਣਾ ਪੀਣਾ। ਲਓ ਵੀ, ਉਸ ਤੋਂ ਬਾਅਦ ਆ ਗਏ ਆਪਾਂ ਬੈਂਚ ਪ੍ਰੈਸ ਵਾਲੀ ਰੋਡ 'ਤੇ ਅਤੇ ਸਮਿਥ ਮਸ਼ੀਨ 'ਤੇ ਲਾਉਣ ਦਾ ਮੂਡ ਨਹੀਂ ਸੀ, ਕਿਉਂਕਿ ਇਹ ਰਾਡ 'ਚ ਵੀ ਬਹੁਤ ਪ੍ਰੈਸ਼ਰ ਪੈਂਦਾ। ਪਲੇਟਾਂ ਪਾਈਆਂ ਨੇ ਪੰਜ ਪੰਜ ਕਿਲੋ ਦੀਆਂ ਅਤੇ ਵੀਹ ਕਿਲੋ ਦੀ ਰਾਡ ਹੋ ਜਾਂਦੀ ਹੈ। ਆਪਾਂ ਤੀਹ ਕਿਲੋ ਤੋਂ ਸਟਾਰਟ ਕਰ ਲਿਆ ਅਤੇ ਰੈਪੋਟੀਸ਼ਨ ਲੱਗੇ ਨੇ ਵੀਹ।
ਅਤੇ ਸੋਹਣੀ ਐਕਸਰਸਾਈਜ਼ ਆ ਇਹ। ਸਮਿਥ ਮਸ਼ੀਨ ਵਿੱਚ ਜ਼ਿਆਦਾ ਹੁੰਦਾ ਵੀ ਉਹਦੇ ਵਿੱਚ ਬੈਲੈਂਸ ਜ਼ਿਆਦਾ ਰਹਿੰਦੀ, ਰਾਡ ਤੁਹਾਡੀ ਇੱਧਰ ਉੱਧਰ ਨਹੀਂ ਜਾਂਦੀ। ਪਰ ਇੱਥੇ ਵੀ ਕੋਈ ਇੰਨਾ ਹੈਵੀ ਵੇਟ ਤਾਂ ਮੈਂ ਲਾ ਰਹੀ ਨਹੀਂ ਹੈ ਵੀ ਕਿਹੜੀ ਰਾਡ ਇੱਧਰ ਉੱਧਰ ਜਾਊਗੀ। ਇੰਨਾ ਕੁ ਤਾਂ ਬੰਦਾ ਵੀਹ ਤੀਹ ਕਿਲੋ ਤਾਂ ਆਪਣਾ ਬੈਲੈਂਸ ਬਣਾ ਹੀ ਲੈਂਦਾ। ਪਰ ਇੱਦਾਂ ਹੁੰਦਾ ਨਾ, ਜਦ ਆਪਾਂ ਇੱਕ ਐਕਸਰਸਾਈਜ਼ ਲਾਏ ਉਹਦੇ ਹੁਣ ਡੰਬਲਾਂ ਦੇ ਜੇ ਤੁਸੀਂ ਰੈਪੂਟੇਸ਼ਨ ਗਿਣੋ ਤਾਂ ਪੰਜਾਹ ਇੱਕ ਦੇ ਹੋ ਗਏ, ਤੀਹ ਫੇਰ ਚਾਲੀ ਫੇਰ ਹੋ ਗਏ, ਚਾਲੀ ਤੋਂ ਬਾਅਦ ਤੀਹ ਫੇਰ ਲਾਏ, ਉਸ ਤੋਂ ਬਾਅਦ ਪੱਚੀ ਤੀਹ ਫੇਰ ਲਾਏ। ਹੁਣ ਜਦ ਬੰਦੇ ਨੇ ਸੌ ਡੇਢ ਸੌ ਰੈਪ ਲਾ ਦੇਣਾ, ਫਿਰ ਇੱਥੇ ਆ ਕੇ ਤਾਂ ਖਾਲੀ ਰਾਡ ਵੀ ਇੱਦਾਂ ਲੱਗਦਾ ਵੀ ਪਤਾ ਨਹੀਂ ਮੋਢੇ 'ਤੇ ਮੇਰੇ ਕੀ ਰੱਖਤਾ ਇਹਦੇ ਵਿੱਚ। ਉਸ ਤੋਂ ਬਾਅਦ ਪੰਜ ਦੀ ਪਲੇਟ ਤੋਂ ਬਾਅਦ ਫਿਰ ਪਾਈ ਢਾਈ ਢਾਈ ਕਿਲੋ ਵਾਲੀ ਪਲੇਟ। ਮੈਨੂੰ ਇੱਦਾਂ ਦੀ ਕਿ ਵੀ ਚੱਲ ਜੇ ਪਹਿਲਾਂ ਵੀਹ ਲੱਗੇ ਨੇ ਤਾਂ ਉਸ ਤੋਂ ਬਾਅਦ ਮੈਂ ਪੰਦਰਾਂ ਲਾ ਦੂੰਗਾ, ਫਿਰ ਪੰਜ ਕਿਲੋ ਹੀ ਵਧਿਆ। ਪਰ ਨਹੀਂ, ਸ਼ੋਲਡਰ ਜਵਾਬ ਦੇ ਜਾਂਦੇ ਨੇ। ਦੋ ਤਿੰਨ ਰੈਪ ਲਾ ਗਈ, ਸਰੀਰ ਦੱਸਣ ਲੱਗ ਗਿਆ ਸੀ ਵੀ ਨਹੀਂ, ਪੰਦਰਾਂ ਨਹੀਂ ਲੱਗਣੇ ਹੈਗੇ। ਫਿਰ ਤਾਂ ਫਿਰ ਘਟਦੇ ਘਟਦੇ ਗਏ ਨੇ। ਫਿਰ ਮੈਂ ਜਿੰਨੇ ਕੁ ਲੱਗੇ ਮੈਂ ਉਨੇ ਲਾ ਲਏ ਅਤੇ ਉਸ ਤੋਂ ਬਾਅਦ ਲਾਸਟ ਸੈੱਟ ਸੀਗਾ ਕਿਹੜਾ ਮੈਂ ਫਿਰ ਉਹ ਮੈਂ ਬਿਲਕੁਲ ਡਰੋਪ ਸੈੱਟ ਲਾ ਤਾ ਵੀ। ਇਸ ਤੋਂ ਬਾਅਦ ਇੱਕ ਵਾਰ ਮੈਂ ਢਾਈ ਕਿਲੋ ਦੀ ਫੇਰ ਪਾ ਲਈ ਸੀ। ਉਹ ਤੋਂ ਬਾਅਦ ਢਾਈ ਕੱਢਦਾ ਗਿਆ, ਫਿਰ ਦੂਜਾ ਢਾਈ ਕੱਢਿਆ, ਫਿਰ ਪੰਜ ਕੱਢਿਆ, ਫਿਰ ਖਾਲੀ ਰਾਡ। ਉਹ ਤਾਂ ਤਸੱਲੀ ਗਈ ਹੈ ਨਾ, ਪਰ ਐਕਸਰਸਾਈਜ਼ ਬਹੁਤ ਜ਼ਿਆਦਾ ਸੋਹਣੀ ਲੱਗੀ ਆ। ਹੁਣ ਇੱਥੇ ਦੇਖੋ, ਇੱਥੇ ਪੰਜ ਕਿਲੋ ਦੀ ਅਤੇ ਨਾਲ ਢਾਈ ਢਾਈ ਕਿਲੋ ਦੀਆਂ ਦੋ ਪਲੇਟਾਂ ਪਾਤੀਆਂ ਅਤੇ ਰੈਪੂਟੇਸ਼ਨ ਜਿੰਨੇ ਲੱਗੀ ਗਏ, ਪੰਜ ਲੱਗੇ ਆ, ਤਿੰਨ ਲੱਗੇ ਆ, ਉਸ ਤੋਂ ਬਾਅਦ ਆਪਾਂ ਪਲੇਟਾਂ ਉਹਨਾਂ ਦੀਆਂ ਕੱਢਦੇ ਗਏ। ਕੋਈ ਫਾਲਤੂ ਦਾ ਇੱਥੇ ਮੈਂ ਹੁਣ ਹੋਰ ਵੇਟ ਪਾਵਾਂ ਅਤੇ ਰੈਪੂਟੇਸ਼ਨ ਲੱਗਣ ਨਾ, ਉਹਦਾ ਕੋਈ ਫਾਇਦਾ ਨਹੀਂ ਗਾ। ਜਿੰਨੇ ਕੁ ਰੈਪੂਟੇਸ਼ਨ ਲੱਗਦੇ ਆ ਉਨੇ ਲਾਓ ਅਤੇ ਉਸ ਤੋਂ ਬਾਅਦ ਤੁਹਾਨੂੰ ਲੱਗਦਾ ਵੀ ਹੋਰ ਹਿੰਮਤ ਹੈਗੀ ਤਾਂ ਡਰੋਪ ਸੈੱਟ ਕਰ ਦਿਓ, ਕੋਈ ਇਹਦੇ ਵਿੱਚ ਉਹ ਨਹੀਂ ਗਾ। ਮਸਲ ਤੁਹਾਡਾ ਟ੍ਰੇਨ ਹੋਣਾ ਚਾਹੀਦਾ, ਸੈੱਟ ਜਿੱਦਾਂ ਮਰਜ਼ੀ ਲਾ ਲਓ। ਹੈਵੀ ਵੇਟ ਨਾਲ ਬਾਹਲਾ ਮੱਥਾ ਮਾਰਨ ਦਾ ਕੋਈ ਫਾਇਦਾ ਨਹੀਂ। ਵੇਟ ਵਧਾਉਣਾ ਜ਼ਰੂਰ ਨਾ ਹੁਣ ਹਰ ਇੱਕ ਸੈੱਟ ਵਿੱਚ, ਪਰ ਇੰਨਾ ਨਹੀਂ ਗਾ ਵੀ ਉਹ ਲੱਗਣੇ ਨਾ, ਕਿਉਂਕਿ ਮੇਰੇ ਕੋਲ ਕੋਈ ਬੰਦਾ ਰਹੇ ਨਹੀਂ ਗਾ ਵੀ ਵਿੱਚੇ ਖੜ੍ਹ ਕੇ ਲਵਾਈ ਜਾਊਗਾ। ਜਿਹੜਾ ਲਵਾਉਣੇ ਵਾਲਾ ਸੀਗਾ ਉਹ ਉਹਦੀ ਸ਼ਕਲ ਦੇਖ ਕੇ ਵੈਸੇ ਨਹੀਂ ਲੱਗਦਾ ਸੀ ਅੱਧੀ, ਮੇਰਾ ਹੌਸਲਾ ਵੈਸੇ ਹੀ ਟੁੱਟ ਜਾਂਦਾ ਸੀਗਾ ਵੀ ਇਹਨੂੰ ਦੇਖ ਕੇ ਤਾਂ ਵੈਸੇ ਨਹੀਂ ਲੱਗਣੇ ਹੈਗੇ। ਤਾਂ ਕਰਕੇ ਇਕੱਲਾ ਹੀ ਠੀਕ ਆ, ਜਦੋਂ ਆਊਗਾ ਦੇਖਾਂਗੇ। ਫਿਲਹਾਲ ਤਾਂ ਮੈਨੂੰ ਉਹਦਾ ਕੋਈ ਲੱਛਣ ਲੱਗਦੇ ਨਹੀਂ, ਕਹਿ ਰੋਜ਼ ਦਿੰਦਾ ਅੱਜ ਦਾ ਕੰਮ ਰਹਿ ਗਿਆ, ਕੱਲ੍ਹ ਦਾ ਕੰਮ ਰਹਿ ਗਿਆ। ਅਤੇ ਆਪਾਂ ਆਪਣਾ ਚੁੱਪ ਕਰਕੇ ਗੈਰੀ ਨੂੰ ਫੋਨ ਕਰੀ ਜਾਂਦਾ, ਆਈ ਜਾਂਦਾ ਬਾਈ ਬਾਰਾਂ ਕੁ ਵਜੇ ਵੈਸੇ। ਅੱਜ ਇਹਨੇ ਫੋਨ ਚੱਕਿਆ ਨਹੀਂ, ਮੈਂ ਫੋਨ ਕਰੀ ਗਿਆ, ਫੋਨ ਇਹਦਾ ਹੋਰ ਪਾਸੇ ਦੀ ਕੰਮ ਕਰਦਾ ਸੀ ਅਤੇ ਜਦ ਨੂੰ ਲੇਟ ਹੋ ਗਿਆ ਥੋੜ੍ਹਾ ਜਿਹਾ, ਸਾਢੇ ਬਾਰਾਂ ਵੱਜ ਗਏ ਮੈਨੂੰ ਆਉਂਦੇ ਨੂੰ, ਨਹੀਂ ਤਾਂ ਮੈਂ ਬਾਰਾਂ ਵਜੇ ਨੂੰ ਇੱਥੇ ਪਹੁੰਚ ਜਾਣਾ ਸੀ। ਪਰ ਫਿਰ ਵੀ ਐਕਸਰਸਾਈਜ਼ ਟਾਈਮ ਨਾਲ ਖਤਮ ਹੋ ਗਈ, ਦੋ ਕੁ ਵਜੇ ਤੋਂ ਮੈਂ ਖਤਮ ਕਰ ਲਈ ਸੀ। ਕਫ ਵੀ ਟ੍ਰੇਨ ਕਰੇ ਨੇ ਅਤੇ ਐਬਸ ਵੀ ਥੋੜ੍ਹੇ ਜਿਹੇ ਪੰਜਾਹ ਕੁ ਰੈਪੂਟੇਸ਼ਨ ਲਾਇਆ ਤਿੰਨ ਸੈੱਟਾਂ ਵਿੱਚ, ਪਹਿਲੇ ਵਿੱਚ ਵੀਹ, ਫਿਰ ਉਸ ਤੋਂ ਬਾਅਦ ਪੰਦਰਾਂ ਪੰਦਰਾਂ ਦੋ ਸੈੱਟ ਅਤੇ ਇੱਕ ਬਲੈਕ ਲਾਈ ਆ ਚਾਲੀ ਸਕਿੰਟ ਦੀ, ਬਹੁਤ ਸੀਗੀ। ਹੁਣ ਇੱਥੇ ਜਾਂ ਖਾਲੀ ਰਾਡ ਵੀ ਲਾਉਂਦਾ ਨਾ ਬੰਦਾ ਵੀ, ਉਹ ਵੀ ਫਿਰ ਦੱਸਦੀ ਆ ਤੁਹਾਨੂੰ ਵੀ ਵੀਹ ਕਿੱਲੋ ਦੀ ਰਾਡ ਆ, ਮੈਂ ਮੋਢੇ 'ਤੇ ਪਈ ਆ, ਲਾ ਕੇ ਦੇਖ ਕਿੱਦਾਂ ਲੱਗਦੀ ਆ। ਕਹਿਣਾ ਸੌਖਾ, ਘਰੇ ਬਹਿ ਕੇ ਤਾਂ ਬੰਦਾ ਬਹੁਤ ਕੁਛ ਕਹੀ ਜਾਂਦਾ ਇੱਦਾਂ ਇੱਦਾਂ ਇੱਦਾਂ। ਮੈਂ ਤਾਂ ਕਹਿਣਾ ਹੁੰਦਾ ਵੀ ਜਿੰਮ 'ਚ ਆਓ, ਜਿੰਮ ਨਹੀਂ ਜਾਣਾ ਗਰਾਊਂਡ ਜਾਓ, ਕੁਛ ਨਾ ਕੁਛ ਕਰੋ। ਘਰੇ ਬਹਿ ਕੇ ਗੱਲਾਂ ਮਾਰੇ ਤਾਂ ਕੁਛ ਨਹੀਂ ਬਣਨਾ ਹੈਗਾ, ਕੁਛ ਨਾ ਕੁਛ ਕਰੋ। ਤੁਹਾਨੂੰ ਆਪੇ ਪੰਜ ਦਸ ਦਿਨ 'ਚ ਪਤਾ ਲੱਗ ਜਾਣਾ। ਹੁਣ ਜਿੱਦਣ ਦੀ ਮੈਂ ਰੋਟੀ ਛੱਡੀ ਆ, ਮੈਨੂੰ ਸਰੀਰ ਮੇਰਾ ਦੱਸ ਰਿਹਾ ਵੀ ਕਿੰਨੀ ਕੁ ਐਨਰਜੀ ਆ ਜਾਂ ਕਿੰਨਾ ਕੁ ਮੈਂ ਐਕਟਿਵ ਆ। ਹਰ ਇੱਕ ਚੀਜ਼ ਵਧੀਆ ਹੋ ਰਹੀ ਆ। ਇੱਕ ਬੰਦਾ ਕਹਿੰਦੇ ਨੇ ਵੀ ਪੋਜ਼ੀਟਿਵ ਵਾਈਬਸ ਹੀ ਆਉਂਦੀ ਆ। ਇਹ ਨਹੀਂ ਗਾ ਵੀ ਮੈਂ ਸੁਸਤ ਰਹਿਣਾ ਸਾਰਾ ਦਿਨ, ਐਕਟਿਵ ਰਹਿਣਾ ਹਰ ਦਿਨ, ਵਧੀਆ ਕੰਮ ਕਰਨ ਨੂੰ ਜੀਅ ਲੱਗਦਾ। ਸਵੇਰੇ ਉੱਠੀਦਾ ਫਰੈਸ਼ ਉੱਠੀਦਾ, ਚਾਹੇ ਨੀਂਦ ਮੈਨੂੰ ਚਾਰ ਪੰਜ ਘੰਟੇ ਦੀ ਆਉਂਦੀ ਰਾਤ ਨੂੰ, ਪਰ ਮੈਂ ਕਦੇ ਇੱਦਾਂ ਨਹੀਂ ਹੋਇਆ ਵੀ ਦੂਜੇ ਦਿਨ ਮੇਰਾ ਮੂੰਹ ਨਹੀਂ, ਅੱਖਾਂ ਨਹੀਂ ਖੁੱਲ੍ਹਦੀਆਂ ਜਾਂ ਕੁਛ ਵੀ ਇੱਦਾਂ ਦਾ ਕੁਛ ਨਹੀਂ ਹੁੰਦਾ, ਵਧੀਆ ਉੱਠੀਦਾ। ਲਓ ਵੀ ਤੀਜੀ ਐਕਸਰਸਾਈਜ਼ ਹੋ ਗਈ ਓਵਰਹੈੱਡ ਡੰਬਲ, ਅਤੇ ਡੰਬਲ ਚੱਕੇ ਆ ਵੀਹ ਵੀਹ ਕਿੱਲੋ ਦੇ ਅਤੇ ਰੈਪੂਟੇਸ਼ਨ ਦੇਖਦੇ ਆ ਦਸ ਬਾਰਾਂ ਕਿੰਨੇ ਲੱਗਦੇ ਆ। ਹੁਣ ਜੇ ਮੈਂ ਪਹਿਲਾਂ ਸਿੱਧਾ ਹੀ ਟ੍ਰੇਨਡ ਕਰਾਂ ਤਾਂ ਲਾਸਟ ਟਾਈਮ ਮੈਨੂੰ ਯਾਦ ਆ ਮੈਂ ਇਹਦੇ ਵੀਹ ਦੇ ਵੀਹ ਰੈਪੂਟੇਸ਼ਨ ਲਾਤੇ ਤੀ, ਪਰ ਹੁਣ ਬੇਵਸ ਹੋਈ ਪਈ ਆ ਸ਼ੋਲਡਰਾਂ ਦੀ। ਹੁਣ ਜੇ ਮੈਂ ਕਹਾਂ ਵੀ ਵੀਹ ਲੱਗਣਗੇ, ਵੀਹ ਨਹੀਂ ਲੱਗਦੇ, ਦਸ ਜਾਂ ਬਾਰਾਂ ਰੈਪੂਟੇਸ਼ਨ ਮੇ ਬੀ ਮਸਾਂ ਲੱਗੇ ਆ, ਕਿਉਂਕਿ ਸ਼ੋਲਡਰ ਪੰਪ ਹੋ ਗਏ। ਇੱਕ ਚੀਜ਼ ਤੁਸੀਂ ਨਵੀਂ ਆ ਕੇ ਫਰੈਸ਼ ਆ ਬੋਡੀ ਤੁਹਾਡੀ ਪੂਰੀ ਐਨ ਐਕਟਿਵ ਤਾਂ ਲਾ ਲਓ, ਕੋਈ ਪੰਪ ਨਹੀਂ ਹੋਇਆ, ਮਸਲ ਕੋਈ ਟਾਇਰਡ ਨਹੀਂ ਗੇ, ਆਰਾਮ ਨਾਲ ਲੱਗ ਜਾਂਦੇ ਨੇ। ਹਰ ਇੱਕ ਚੀਜ਼ ਇਹ ਨਹੀਂ ਗਾ ਵੀ ਪਹਿਲਾਂ ਸਾਡੇ ਜਦੋਂ ਤੁਸੀਂ ਪੰਦਰਾਂ ਵੀਹ ਦਾ ਲਾਤਾ ਦੂਸਰਾ ਸੈੱਟ ਵੀ ਪੰਦਰਾਂ ਵੀਹ ਦਾ ਲੱਗੂ, ਨਹੀਂ, ਇੱਦਾਂ ਨਹੀਂ ਹੁੰਦਾ ਹੈਗਾ, ਸ਼ੋਲਡਰ ਜਵਾਬ ਦੇ ਜਾਂਦੇ ਨੇ। ਉਸ ਤੋਂ ਬਾਅਦ ਡੰਬਲ ਚੱਕਿਆ ਫਿਰ ਆਪਾਂ ਨੇ ਪੱਚੀ ਕਿੱਲੋ ਦਾ ਅਤੇ ਇਹਦੇ ਰੈਪੂਟੇਸ਼ਨ ਲੱਗੇ ਨੇ ਆਪਾਂ ਨੂੰ ਪੰਜ। ਪੰਜਾਹ ਕਿੱਲੋ ਮੋਢੇ ਚੱਕਣਾ ਇੱਕ ਤਰ੍ਹਾਂ, ਪੰਜਾਹ ਕਿੱਲੋ ਥੈਲਾ ਯੂਰੀਆ ਥੈਲਾ ਹੋ ਜਾਂਦਾ ਪੰਤਾਲੀ ਕਿੱਲੋ ਦਾ, ਅਤੇ ਉਹਨੂੰ ਚੱਕ ਕੇ ਪੰਜ ਸੈੱਟ ਜਾਂ ਰੈਪ ਲਾਉਣੇ ਆ, ਕੋਈ ਸੌਖਾ ਕੰਮ ਨਹੀਂ ਗਾ। ਲਾਉਂਦੇ ਨੇ ਬੰਦੇ ਬਹੁਤ ਤਕੜੇ ਤਕੜੇ, ਪੱਚੀ ਤੀਹ ਤੋਂ ਲੱਗ ਕੇ ਪੈਂਤੀ ਚਾਲੀ ਪੰਤਾਲੀ ਕਿੱਲੋ ਨਾਲ ਵੀ ਲਾਉਂਦੇ ਨੇ, ਪਰ ਆਪਾਂ ਨਾ ਮੈਂ ਰਿਸਕ ਲੈਂਦਾ ਅਤੇ ਨਾ ਇੰਨੀ ਐਨਰਜੀ ਹੁੰਦੀ ਆ, ਕਿਉਂਕਿ ਹੁਣ ਜੇ ਮੈਂ ਪ ਉਹ ਪਿਛਲੀ ਐਕਸਰਸਾਈਜ਼ਾਂ ਚਾਰ ਚਾਰ ਰੈਪੂਟੇਸ਼ਨ ਲਾ ਕੇ ਫੇਰ ਗਾਂਹ ਫੇਰ ਤਾਂ ਜ਼ੋਰ ਬਚੂਗਾ। ਹੁਣ ਜੇ ਪਹਿਲੀਆਂ 'ਤੇ ਪੰਜਾਹ ਪੰਜਾਹ ਇੱਕ ਸੈੱਟ 'ਤੇ ਲਾਉਣੇ ਨੇ, ਫੇਰ ਇੱਥੇ ਕਰਕੇ ਜ਼ੋਰ ਨਹੀਂ ਬਚਦਾ ਹੈਗਾ। ਤਾਂ ਕਰਕੇ ਆਪਾਂ ਬੜਾ ਫਾਲਤੂ ਪੰਗਾ ਨਹੀਂ ਲਈਦਾ, ਇੰਜਰੀ ਤੋਂ ਬਹੁਤ ਡਰ ਲੱਗਦਾ, ਤਾਂ ਆਪਾਂ ਆਰਾਮ ਨਾਲ ਜਿੰਨੇ ਕੁ ਲੱਗਦੇ ਆ ਉਨੇ ਕੁ ਲਾਉਣੇ ਆ। ਚੌਥੀ ਐਕਸਰਸਾਈਜ਼ ਫਰੰਟ ਰੇਸ, ਅਤੇ ਇਹ ਬਾਈਸੈਪਸ ਵਾਲੀ ਰੋਡ ਆ ਅਤੇ ਪਲੇਟਾਂ ਪਾਈਆਂ ਨੇ ਢਾਈ ਢਾਈ ਕਿੱਲੋ ਦੀਆਂ, ਅਤੇ ਰੈਪੂਟੇਸ਼ਨ ਇਹਦੇ ਪਹਿਲਾਂ ਜਿੰਨੇ ਲੱਗਣਗੇ ਲਾਉਣੇ ਆ। ਬਾਹਾਂ ਥੋੜ੍ਹੀਆਂ ਇਹਦੇ ਵਿੱਚ ਹਲਕੀ ਜਿਹੀ ਬੈਂਡ ਰੱਖਣੀਆਂ ਨੇ, ਜਮਾਂ ਹੀ ਸਿੱਧੀਆਂ ਕਰਕੇ ਤਾਂ ਜ਼ਿਆਦਾ ਲੱਕ 'ਤੇ ਪ੍ਰੈਸ਼ਰ ਪੈਂਦਾ, ਸ਼ੋਲਡਰ 'ਤੇ ਪ੍ਰੈਸ਼ਰ ਨਹੀਂ ਪੈਂਦਾ ਹੈਗਾ। ਕਿਉਂਕਿ ਜੇ ਆਪਾਂ ਪੋਜੀਸ਼ਨ ਇਹਦੇ ਵਿੱਚ ਆਪਣੀ ਜ਼ਿਆਦਾ ਕਰੈਕਟ ਕਰਨ ਦੀ ਟਰਾਈ ਕਰਾਂਗੇ ਤਾਂ ਇਹਦੇ ਵਿੱਚ ਵੀ ਲੱਕ 'ਤੇ ਬਹੁਤ ਪ੍ਰੈਸ਼ਰ ਪੈਂਦਾ, ਤਾਂ ਕਰਕੇ ਆਪਾਂ ਬਾਹਲਾ ਇਹਨੂੰ ਕਰੈਕਟ ਨਹੀਂ ਕਰੀਦਾ, ਜਿੰਨੀ ਕੁ ਹੁੰਦੀ ਆ ਸਹੀ ਆ। ਅਤੇ ਵੇਟ ਇਹਦੇ ਵਿੱਚ ਵੀ ਹਰ ਵਾਰ ਮੈਂ ਢਾਈ ਢਾਈ ਕਿੱਲੋ ਦੀਆਂ ਪਲੇਟਾਂ ਵਧਾਈ ਗਿਆ ਅਤੇ ਲਾਸਟ ਵਾਲਾ ਸੈੱਟ ਆਪਾਂ ਡਰੋਪ ਕਰਤਾ। ਪਹਿਲੇ ਤੇ ਵੀਹ ਕੁ ਰੈਪ ਲੱਗੇ ਨੇ ਅਤੇ ਉਸ ਤੋਂ ਬਾਅਦ ਢਾਈ ਢਾਈ ਕਿੱਲੋ ਦੀਆਂ ਪਲੇਟਾਂ ਪਾ ਲਈਆਂ, ਉਹਦੇ ਬਾਰਾਂ ਕੁ ਰੈਪ ਲੱਗੇ ਨੇ। ਉਸ ਤੋਂ ਬਾਅਦ ਫੇਰ ਢਾਈ ਢਾਈ ਕਿੱਲੋ ਦੀਆਂ ਪਲੇਟਾਂ ਪਾ ਕੇ ਜਿੰਨੇ ਲੱਗੇ ਆ ਲਾਈ ਗਏ ਅਤੇ ਨਾਲ ਹੁੰਦੀ ਢਾਈ ਢਾਈ ਕਿੱਲੋ ਕੱਢਦਾ ਗਿਆ। ਐਕਸਰਸਾਈਜ਼ ਸੋਹਣੀ ਆ ਇਹ, ਤੁਹਾਡਾ ਫਰੰਟ ਸ਼ੋਲਡਰ ਟ੍ਰੇਨ ਕਰਨ ਲਈ ਬਹੁਤ ਕੰਮ ਆਉਂਦਾ ਇਹਦਾ। ਹੋਰ ਤਾਂ ਇੰਨੀਆਂ ਹੈ ਡੰਬਲ ਨਾਲ ਵੀ ਲੱਗ ਜਾਂਦੀ ਆ, ਪਰ ਮੇਰੇ ਹਿਸਾਬ ਨਾਲ ਰਾਡ ਨਾਲ ਜ਼ਿਆਦਾ ਪ੍ਰੈਸ਼ਰ ਪੈਂਦਾ, ਕਿਉਂਕਿ ਡੰਬਲ ਨਾਲ ਬੰਦਾ ਬੈਲੈਂਸ ਜਿਹਾ ਨਹੀਂ ਬਣਾਉਂਦਾ ਹੈਗਾ। ਕਈ ਲਾਉਂਦੇ ਨੇ ਡੰਬਲ ਨਾਲ। ਹਰ ਇੱਕ ਐਕਸਰਸਾਈਜ਼ ਦੋ ਤਿੰਨ ਤਰ੍ਹਾਂ ਦੀ ਹੁੰਦੀ ਹੁੰਦੀ ਆ, ਜਿੱਦਾਂ ਤੁਹਾਡਾ ਜੀਅ ਕਰਦਾ ਤੁਸੀਂ ਉੱਦਾਂ ਲਾ ਸਕਦੇ ਹੋ, ਕੋਈ ਸੁੱਖਿਆ ਨਹੀਂ ਹੋਇਆ ਵੀ ਇੱਦਾਂ ਜਿੱਦਾਂ ਮੈਂ ਲਾਊਂਗਾ ਤਾਂ ਇੱਦਾਂ ਹੀ ਲਾਉਣਾ। ਪਰ ਹਾਂ, ਮੈਂ ਹਰ ਇੱਕ ਚੀਜ਼ ਮੈਂ ਬਦਲ ਦਿੰਦਾ, ਤੁਹਾਨੂੰ ਦੱਸੂੰਗਾ ਵੀ ਇੱਦਾਂ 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 ਆਹ ਚੀਜ਼ ਦਾ ਫਰਕ ਆ।
ਅਤੇ ਇਹ ਰਾਡ ਦੇ ਵਿੱਚ ਜ਼ਿਆਦਾ ਪ੍ਰੈਸ਼ਰ ਆਉਂਦਾ ਡੰਬਲ ਦੇ ਮੁਕਾਬਲੇ। ਕੋਈ ਬੈਠ ਕੇ ਡੰਬਲ ਲਾਉਂਦਾ, ਕੋਈ ਖੜ੍ਹ ਕੇ ਡੰਬਲ ਲਾਉਂਦਾ, ਵੱਖਰੇ ਵੱਖਰੇ ਜਿੱਦਾਂ ਅਗਲੇ ਨੂੰ ਠੀਕ ਲੱਗਦਾ। ਇਹ ਤੁਹਾਡੀ ਬਾਡੀ ਦਾ ਸਟਰਕਚਰ ਵੀ ਇਹ ਚੀਜ਼ ਦਾ ਮਾਇਨੇ ਰੱਖਦਾ, ਕਿਉਂਕਿ ਮੈਂ ਇੱਕ ਪਿੱਛੇ ਵੀਡੀਓ ਦੇਖੀ ਤੇ ਉਹ ਸਕੁਆਟ ਲਾਉਂਦੇ ਸੀ, ਉਹ ਕਹਿੰਦੇ ਵੀ ਜਿਹਦਾ ਲੱਤਾਂ ਲੰਬੀਆਂ ਨੇ ਉਹ ਬੈਕ ਨੂੰ ਹੋਰ ਹਿਸਾਬ ਨਾਲ ਉੱਠ ਖੜ੍ਹੇ ਹੁੰਦੇ ਨੇ ਜਾਂ ਕੁਛ ਹੋਰ, ਹਰ ਇੱਕ ਚੀਜ਼ ਦਾ ਫਰਕ ਪੈਂਦਾ ਹੀ ਪੈਂਦਾ। ਡਰੋਪ ਸੈੱਟ ਆਪਾਂ ਲਾਈ ਕੇ ਨਾਲ ਹੁੰਦੀ ਪਲੇਟਾਂ ਕੱਢੀ ਗਿਆ। ਕੋਈ ਬੰਦਾ ਹੈ ਨਹੀਂ ਗਾ ਕੱਢਣ ਵਾਲਾ ਤਾਂ ਗੈਰੀ ਆਪਣਾ ਕੰਮ ਕਰਦਾ, ਉਹਨੂੰ ਆਪਾਂ ਤੰਗ ਨਹੀਂ ਕਰਦੇ। ਫੋਨ ਆਪਾਂ ਸਾਈਡ 'ਤੇ ਰੱਖ ਦਈਏ, ਜਿੱਥੇ ਕਿ ਜਗ੍ਹਾ ਮਿਲ ਗਈ, ਜਿੱਥੇ ਕਿ ਐਂਗਲ ਸੈੱਟ ਮਿਲ ਲੱਗ ਗਿਆ ਆਪਾਂ ਨੂੰ, ਇੱਥੋਂ ਲਾਈਟ ਵੀ ਠੀਕ ਆ ਅਤੇ ਪੋਜੀਸ਼ਨ ਵੀ ਸੈੱਟ ਆ ਰਹੀ ਆ, ਉੱਥੇ ਕੁ ਆਪਾਂ ਫੋਨ ਟਿਕਾ ਦਈਦਾ ਅਤੇ ਆਪਾਂ ਆਪਣੀ ਐਕਸਰਸਾਈਜ਼ ਕਰਨ ਲੱਗ ਜਾਂਦੇ ਹਾਂ। ਇਹ ਮੈਨੂੰ ਕਹਿੰਦਾ ਸਟੈਂਡ ਲਿਆਵਾਂਗਾ, ਮੈਂ ਸਟੈਂਡ ਲਿਆਉਂਗਾ, ਕਿੱਥੇ ਚੱਕਦਾ ਫਿਰਿਆ ਕਰੂੰਗਾ, ਜੋਰ ਆਇਆ ਕਰੂਗਾ ਸੜੇ ਬੂਥੇ ਵਾਲਾ। ਦੇਖਦੇ ਆ, ਮੈਨੂੰ ਉਮੀਦ ਘੱਟ ਵੱਧ ਹੀ ਲੱਗਦੀ ਵੈਸੇ। ਉਹਦਾ ਲਾ ਕੇ ਕਹਿੰਦੇ ਗੋਲਡਨ ਪੀਰੀਅਡ ਕਿਹੜਾ ਟਾਈਮ ਸੀਗਾ ਪੀਰੀਅਡ ਉਹਦਾ ਗੋਲਡਨ ਦਾ, ਉਹ ਲੰਘ ਲੁੰਘ ਲਿਆ। ਬਸ ਹੁਣ ਨਹੀਂ ਮੈਨੂੰ ਉਮੀਦ ਹੈਗੀ ਉਹ ਤੋਂ, ਕਿਉਂਕਿ ਅੱਗੇ ਉਹਦੇ ਗਾਹਾਂ ਸੀਜ਼ਨ ਸ਼ੁਰੂ ਹੋ ਜਾਣਾ, ਅੱਗੇ ਤਾਂ ਉਹਨੇ ਵੈਸੇ ਹੀ ਨਹੀਂ ਆਇਆ ਕਰਨਾ, ਨਵੰਬਰ ਤੋਂ ਵਿਆਹ ਵੂਹ ਕੁਛ ਚੱਲ ਪੈਂਦੇ ਨੇ। ਅਤੇ ਬਾਕੀ ਪਤਾ ਨਹੀਂ, ਦੇਖੀ ਜਾਊਗਾ, ਜੇ ਆਇਆ ਤਾਂ ਠੀਕ ਆ, ਨਹੀਂ ਨਾ ਸਹੀ, ਲਾਵਾਂਗੇ ਆਪਾਂ ਇਕੱਲੇ। ਲਓ ਵੀ ਉਸ ਤੋਂ ਬਾਅਦ ਆ ਕਿਆ ਕਫ 'ਤੇ ਅਤੇ ਨਾਲ ਇੱਕ ਸੈੱਟ ਕਫ ਦਾ ਲਾ ਲੈਂਦਾ ਸੀ ਅਤੇ ਟਾਈਮ ਪੂਰਾ ਪੂਰਾ ਜਿਹਾ ਸੀਗਾ, ਅਤੇ ਇੱਕ ਸੈੱਟ ਆਪਾਂ ਲਾ ਲੈਂਦੇ ਸੀ ਸ਼ੋਲਡਰਾਂ ਦਾ, ਉਹ ਇੱਕ ਪਾ ਕੇ ਰੱਸਾ ਜਿਹਾ ਬੈਕ ਨੂੰ ਲੱਗਦੇ ਆ। ਅਤੇ ਉਹ ਫਿਰ ਮੈਨੂੰ ਐਂ ਸੀ ਤਿੰਨ ਸੈੱਟ ਲਾਊਂਗਾ ਜਾਨੂੰ ਉਹਦੇ ਵਿਚਾਲੇ ਵਿਚਾਲੇ ਕਿਹੜੇ ਰੈਸਟ ਆ, ਉੱਥੇ ਮੈਂ ਕਰੂੰਗਾ ਕੀ। ਅਤੇ ਹੁਣ ਕਫ ਟ੍ਰੇਨ ਕੀਤੇ ਨੇ, ਕਫ ਰਿਲੈਕਸ ਹੋ ਜਾਂਦਾ, ਜਾਨੂੰ ਉੱਥੇ ਜਾਈਦਾ ਹੋਰ ਰਿਲੈਕਸ ਹੋ ਜਾਂਦਾ, ਤਾਂ ਕਰਕੇ ਆਪਾਂ ਨੇ ਵਿੱਚ ਹੀ ਲਾਹਾ ਜਿਹਾ ਲਾ ਕੇ ਤਿੰਨ ਸੈੱਟ ਇਹਦੇ ਲਾ ਲਏ, ਤਿੰਨ ਸੈੱਟ ਲਾਤੇ ਤੀ ਕਫਾਂ ਦੇ ਸਮਿਥ ਮਸ਼ੀਨ 'ਤੇ। ਉਹਦੀ ਮੈਂ ਵੀਡੀਓ ਵੀਡੀਓ ਬਣਾਈ ਨਹੀਂ ਗੀ, ਇਹਦੀ ਮੈਂ ਜ਼ਰੂਰ ਬਣਾ ਲਈ ਤੀ। ਗੈਰੀ ਦੇ ਕੇ ਹੱਥ ਦਾ ਨਹੀਂ ਕਹਿੰਦਾ ਇਹ ਪਲੇਟਾਂ ਦਾ ਸਟੈਂਡ ਆ, ਇਹਦੇ ਵਿੱਚ ਮੇਰਾ ਫੋਨ ਰੱਖਿਆ ਆ, ਉਹ ਹੁੰਦਾ ਨਾ ਟਰਾਇੰਗਲ ਬਣਿਆ, ਉਹਦੇ ਸਾਰੇ ਪਾਸੇ ਪਲੇਟਾਂ ਪਲੂਟਾਂ ਪੈਂਦੀਆਂ ਨੇ, ਪੂਰਾ ਪਲੇਟਾਂ ਨਾਲ ਭਰਿਆ ਹੋਇਆ ਇਹ, ਤਿੰਨ ਚਾਰ ਕੁਆਂਟਲ ਪਲੇਟਾਂ ਵੇਟ ਇਹਦੇ ਵਿੱਚ ਰੱਖਿਆ ਹੁੰਦਾ। ਉਸ ਤੋਂ ਬਾਅਦ ਆਹ ਦੇਖੋ, ਆਹ ਲਾਸਟ ਐਕਸਰਸਾਈਜ਼ ਸੀ ਮੇਰੀ, ਅਤੇ ਇਹਦੇ ਵਿੱਚ ਵੀ ਮੈਂ ਵੇਟ ਇੱਕ ਇੱਕ ਪਲੇਟ ਕਰਕੇ ਵਧਾਉਂਦਾ ਗਿਆ। ਪਹਿਲਾਂ ਮੈਂ ਇੱਕੋ ਵੇਟ ਲਾਈ ਜਾਂਦਾ ਹੁੰਦਾ ਸੀਗਾ, ਅਤੇ ਹੁਣ ਆਪਾਂ ਪਰ ਰੈਪੂਟੇਸ਼ਨ ਵੀਹ ਕਰ ਦਿੰਦੇ ਨੇ ਪਹਿਲਾਂ, ਇਹ ਵੀਹ ਤੋਂ ਉਸ ਤੋਂ ਬਾਅਦ ਥੱਲੇ ਨੂੰ ਆਈ ਜਾਈਦਾ, ਬਾਰਾਂ, ਤੇਰਾਂ, ਅੱਠ, ਯਾਨੀ ਦਸ ਤਾਂ ਲਾਉਣਾ ਹੀ ਲਾਉਣਾ ਮੈਂ ਘੱਟੋ ਘੱਟ, ਇਸ ਤੋਂ ਘੱਟ ਤਾਂ ਲਾਉਣ ਦਾ ਕੋਈ ਫਾਇਦਾ ਨਹੀਂ ਗਾ। ਔਖੇ ਰਹੋ ਸੌਖੇ ਰਹੋ, ਜੇ ਤੁਹਾਨੂੰ ਲੱਗਦਾ ਵੀ ਜ਼ਿਆਦਾ ਘੱਟ ਲੱਗ ਰਹੇ ਨੇ ਤਾਂ ਡਰੋਪ ਸੈੱਟ ਲਾ ਦਿਓ। ਹਰ ਇੱਕ ਵਾਰ ਮਸਲ ਨੂੰ ਟੈਨਸ਼ਨ ਦੇ ਕੇ ਰੱਖਣਾ ਤਾਂ ਹੀ ਫਾਇਦਾ। ਜੇ ਤੁਸੀਂ ਉਨੇ ਕੁ ਲਾ ਕੇ ਚਾਰ ਪੰਜ ਰੈਪ ਛੱਡਤਾ, ਉਹ ਮਸਲ ਨੇ ਉਨੇ 'ਚ ਟ੍ਰੇਨ ਨਹੀਂ ਹੋਣਾ। ਟੈਨਸ਼ਨ 'ਚ ਰੱਖੋ ਮਸਲ ਨੂੰ ਹਰ ਵਕਤ ਜਿੰਨਾ ਰੱਖ ਸਕਦੇ ਹੋ। ਬਸ ਇਸ ਤੋਂ ਬਾਅਦ ਆਪਾਂ ਪਲੈਂਕ ਲਾਈ ਅਤੇ ਉਸ ਤੋਂ ਬਾਅਦ ਚਿਕਨ ਲਿੱਤਾ, ਘਰ ਨੂੰ ਆਏ। ਬਸ ਹੁਣ ਆ ਕੇ ਬਲੌਗ ਆਪਾਂ ਨੇ ਪਾ ਦੇਣਾ।